ਫਿਰ ਕੀ ਕਰੂੰਗਾ IPS ਬਣ ਕੇ?
ਮੈਂ ਗੱਡੀ ਲਊਂਗਾ।
ਅੱਜ ਸਰੇਆਮ ਤੂੰ ਕਹਿ ਰਿਹਾ, ਹੁਣ ਸਾਈਨ ਮਾਰ ਰਿਹਾ।
ਮੈਂ ਪੱਤੇ ਗੇਰ ਓ ਇੱਕ ਮਿੰਟ, ਪੱਤੇ ਗੇਰ ਦਵਾਂ ਹੁਣ ਮੈਂ।
ਓ ਯਾਰ ਬਾਈ, ਮੇਰੀ ਗੱਲ, ਇੱਕ ਮਿੰਟ, ਮੇਰੀ ਗੱਲ।
ਬੰਦੇ ਵਾਰ ਆ ਰਿਹਾ, ਕੌਣ ਕੌਣ ਆ ਰਿਹਾ?
ਪਹੁੰਚੇ ਉੱਪਰ।
ਪਹੁੰਚੇ ਉਹ ਤਾਂ ਪ੍ਰਾਣ ਸੂਰੇ ਪਹੁੰਚੇ।
ਉਹ ਬਾਹਰ ਬਾਹਰ ਸਾਡੇ ਕਿਆ ਬੜੀ ਲਵਲੀ ਅੰਦਰ।
ਲਵਲੀ ਤਾਂ ਟੇਕ ਲੈ ਮੱਥਾ, ਐਂ ਕਰ ਲੈ, ਚੱਲ ਤੂੰ ਟੇਕ।
ਇਹ ਭਜਨ ਚੱਲ ਰਹੇ ਨੇ ਅੰਦਰ, ਮੱਥਾ ਟੇਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਇਹ ਜ਼ੋਰਾਵਰ ਸਿੰਘ ਦੀ ਨਾ 12 ਫੋਟੋਆਂ ਲੱਗੀਆਂ ਹੋਈਆਂ, ਇੱਕ ਸਾਲ ਦੀ ਗਰੋਥ ਆ ਉਹਦੀ। ਇਹ ਪਹਿਲੇ ਮਹੀਨੇ, ਦੂਸਰਾ, ਤੀਸਰਾ, ਚੌਥਾ, ਪੰਜਵਾਂ, ਇਵੇਂ ਕਰਕੇ ਉਹਦੀ 12 12 ਮਹੀਨੇ ਦੀ ਫੋਟੋ ਲੱਗੀ ਹੋਈਆਂ ਪਹਿਲੇ ਸਾਲ 'ਚ ਨਾ। ਆਹ ਦੇਖੋ, ਇਹ ਫਿਰ ਆਪਾਂ ਆਨਲਾਈਨ ਮੰਗਵਾਇਆ ਸੀਗਾ ਤੇ ਇਹਦੇ ਵਿੱਚ ਪੇਸਟ ਕਰ ਦਿੱਤੀਆਂ ਫੋਟੋ ਆਪਾਂ ਸਾਰੀਆਂ ਉਹਦੀਆਂ। ਫਸਟ ਮੰਥ ਵਾਲਾ ਤਾਂ ਪਛਾਣ ਹੀ ਨਹੀਂ ਹੁੰਦਾ। ਇਹ ਦੇਖੋ ਤੁਸੀਂ, ਇਹ ਪਹਿਲੇ ਮੰਥ ਦੀ ਹੈ, ਇਹ ਫਿਰ ਦੇਖੋ 6ਵੇਂ ਮੰਥ ਦੀ। ਇਹ ਫਿਰ ਜਦੋਂ 1 ਸਾਲ ਦਾ ਹੋ ਗਿਆ ਸੀਗਾ ਉਹਦਾ ਬਰਥਡੇ, ਆਪਾਂ ਪਾਰਕ ਵਿੱਚ ਗਏ ਸੀਗੇ ਸੈਲੀਬ੍ਰੇਟ ਕਰਨ। ਚਾਚਾ ਜੀ, ਕਿਆ ਗੱਲ, ਪਾਣੀ ਫੇਰ ਨਹੀਂ ਹੈ ਨਾ? ਪਾਣੀ ਆ ਨਹੀਂ ਰਿਹਾ ਫਿਰ।
ਸਮਾਪਤੀ ਹੋ ਗਈ ਹੈ ਜੀ।
ਚਲੋ ਨਾ, ਪਹਿਲਾਂ ਵੀ ਮੰਗਾਇਆ ਤਾ ਤੁਸੀਂ।
ਪਹਿਲਾਂ ਵੀ ਭਾਈ ਖਤਮ ਹੋ ਜਾਂਦਾ ਪਾਣੀ, ਕਿਆ ਕਰੀਏ ਵੀ।
ਆਉਂਦਾ ਹੀ ਨੀ ਪਾਣੀ ਸਾਡੇ ਕਿਹੜਾ ਆਉਂਦਾ।
ਪਹਿਲਾਂ ਗੰਦਾ ਆਈ ਗਿਆ ਜਦ ਆਂਦਾ ਤਾ,
ਜਦ ਆਉਂਦਾ ਤਾਂ ਗੰਦਾ ਆਉਂਦਾ ਤਾਂ, ਹੁਣ ਜੇ ਸਾਫ਼ ਹੋਇਆ ਤਾਂ ਪਾਣੀ ਨਹੀਂ ਆਉਂਦਾ, ਪਾਣੀ ਨਹੀਂ ਆਉਂਦਾ ਜੀ।
ਹੁਣ ਜਦ ਪਾਣੀ ਸਾਫ਼ ਕਰਾਇਆ, ਹੁਣ ਪਾਣੀ ਨਹੀਂ ਆ ਰਿਹਾ। ਚਲੋ
ਇਹ ਪਾਣੀ ਦੀ ਬਿਮਾਰੀ ਲੱਗ ਗਈ।
ਹੋਰ
ਪਾਣੀ ਦੇ
ਕਿੰਨੀ ਦੇਰ ਤੱਕ ਗੰਦਾ ਹੀ ਆ ਰਿਹਾ ਚਾਚਾ ਜੀ ਪਾਣੀ?
3-4 ਮਹੀਨੇ ਹੋ ਗਏ ਹੁਣ ਤਾਂ ਗਾਹ ਪੈਂਦੇ ਨੂੰ ਆਹੀ।
ਆਉਂਦਾ ਹੀ ਪਾਣੀ।
ਕਦੇ ਆ ਜਦ ਆਂਦਾ ਤਾਂ ਗੰਦਾ ਆਂਦਾ, ਨਹੀਂ ਆਂਦਾ ਹੀ ਨਹੀਂ।
ਪੰਜ ਜਾਂ ਪੰਜ ਫੱਟ ਜ਼ਿਆਦਾ ਨਹੀਂ ਤਾਂ ਆਉਂਦਾ, ਤੇ ਹੁਣ ਇਹਨਾਂ ਫੱਟੇ ਹੁਣ ਵੀ ਨਹੀਂ ਆਉਂਦਾ।
ਭਾਈ ਮੁਬਾਰਕਾਂ ਤੈਨੂੰ ਜਨਮ ਦਿਨ ਦੀਆਂ।
ਤੁਹਾਨੂੰ ਬਈ ਮੁਬਾਰਕ ਹੈ।
ਤਿਆਰ ਹੋਈ ਹੋ ਬੈਠਾ, ਦੇਖ ਤਾਂ ਸਹੀ ਵੀ ਖਬਰ ਕਦ ਪ੍ਰੋਗਰਾਮ ਆ ਜਾਵੇ।
ਓ ਯਾਰ, ਆਹ ਚਾਦਰ ਉਹ ਵਿਛਾਣੀ ਰਾਤ ਦਾ ਨਾ ਕੇਕ ਗੇਰ ਦਾ ਉੱਪਰ ਚਾਦਰ ਵੀ ਵਿਛਾਈ, ਹੁਣ ਮੈਂ ਤਾਂ ਹੀ ਨਹੀਂ ਵਿਛਾਈ ਹੈ। ਮੈਂ ਕਿਹਾ ਇਹਨਾਂ ਫੇਰ ਖਾਣਾ ਪੀਣਾ ਇਹਨਾਂ ਫੇਰ।
ਠੀਕ ਹੈ, ਤੂੰ ਤਾਂ ਤਿਆਰ ਹੋਈ ਬੈਠਾ ਸਾਜਰੇ ਦੀ, ਨਵੀਂ ਨਵੀਂ ਟੀ-ਸ਼ਰਟ ਲਿਆਇਆ ਵਾ ਹੈਂ।
ਨਹੀਂ ਨਹੀਂ ਯਾਰ, ਕੱਲ ਤਿਆਰ ਤਾਂ ਸ਼ਾਮ ਨੂੰ ਹੋਣਾ ਨਾ ਆਪਾਂ,
ਜਨਮ ਦਿਨ ਦੇ ਪ੍ਰੋਗਰਾਮ ਪਰ ਨਵੀਂ ਸ਼ਰਟ ਲੈ ਕੇ ਆਇਆ ਵਾ।
ਤਿਆਰ ਤਾਂ ਆਪਾਂ ਸ਼ਾਮ ਨੂੰ ਹੋਣਾ ਏ ਜੇ ਤੁਸੀਂ ਜਾਣਾ ਉਹਨਾਂ ਵੱਲੋਂ।
ਠੀਕ ਹੈ, ਠੀਕ ਹੈ, ਵਧੀਆ। ਬੜਾ ਪ੍ਰੋਗਰਾਮ ਹੈ, ਬੜਾ ਪ੍ਰੋਗਰਾਮ ਹੈ।
ਹਾਂ, ਉਹ ਆ ਗਏ। ਇਹਨੂੰ ਦਿਖਾ ਰਿਹਾ ਗਾਲਾਂ ਗੂਲਾਂ ਦਾ ਕੱਢਦੇ ਹੋ ਇਹਦੇ ਪਹਿਲੇ ਹੀ ਇੰਸਟਾਗ੍ਰਾਮ ਹੱਥ ਲੱਗ ਜਾਂਦਾ।
ਆ ਜਾਓ, ਆ ਜਾਓ,
ਇੱਕ ਮਿੰਟ ਰੁਕੀ,
ਚਲੋ।
ਉਰਾ ਇਹ ਨਾ ਪੱਤੇ ਜੀ ਨਹੀਂ ਗਿਰਦੇ।
ਠੀਕ ਹੈ ਵੀਰੇ, ਓਕੇ ਹੈ। ਪਤਾ ਹੀ ਨਾ ਵਿੱਚ ਲਿਫਾਫਾ ਪਿਆ ਦਾ ਵਿੱਚ ਤਾਂ ਨਹੀਂ ਕਹੇ ਫੀਲਿੰਗ।
ਫੀਲਿੰਗ ਹੀ ਨਹੀਂ ਆ ਰਹੀ ਤਾਸ਼ ਦੀ। ਦੱਸ ਬਈ ਰੰਗ।
ਇਹ ਰੱਖਣਾ ਮੇਰਾ ਸ਼ੋਅ ਹੈ।
ਸੈਨ ਨਾ ਮਾਰਦੀ, ਵੀਡੀਓ ਚ ਆ ਰਿਹਾ।
ਐ ਨਹੀਂ ਮਾਰਦਾ ਮੈਂ,
ਆ ਕੱਢ ਕੇ ਦੰਦ ਜੇ ਮੈਨੂੰ ਲੱਗਦਾ।
ਰੱਖ ਦੀ
ਰੱਖ ਦੇਣਾ ਯਾਰ, ਮੈਂ ਪਾਣਾ ਹੈ,
ਰੱਖਣਾ ਪੈਣਾ ਉੱਥੇ।
ਰੱਖਣਾ ਪੈਣਾ ਤਾਂ ਮੈਨੂੰ ਫਿਰ।
ਆ ਸਰੇਆਮ ਤੂੰ ਕਹਿ ਰਿਹਾ, ਹੁਣ ਸਾਈਨ ਮਾਰ ਰਿਹਾ।
ਹਾਂ, ਹੁਣ ਕਿਆ ਬੋਲਿਆ ਹੁਣ ਮੈਂ? ਮੈਂ ਪੱਤੇ ਗੇਰ ਦਵਾਂ ਹੁਣ।
ਓ ਯਾਰ ਬਾਈ, ਓ ਮੇਰੀ
ਓ ਇੱਕ ਮਿੰਟ,
ਐਨੇ ਆਪ ਕਿਹਾ ਚੱਲ।
ਮੇਰੀ ਗੱਲ ਸੁਣ, ਉਹਨੇ ਪੇਟੀ ਖਾਈ, ਕਹਿੰਦਾ ਪੇਟੀ।
ਅੱਛਾ।
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਸਵਾਦ ਆ?
ਪੱਤੇ ਗੇਰਦੇ।
ਕਾਲੇ ਪੱਤੇ ਗੇਰਦੇ।
ਪਹਿਲੀਆਂ ਪੰਜ ਨਹੀਂ ਹੋਣੀਆਂ, ਬਾਹਰ ਚੱਲ।
ਪਹਿਲੀਆਂ ਪੰਜ ਨਹੀਂ ਹੋਣੀਆਂ ਬਈ Simme, ਹੁਣ ਪਹਿਲੀਆਂ ਪੰਜ ਨਹੀਂ।
ਇਹ ਗੱਲ ਗਲਤ ਹੈ ਯਾਰ।
ਬਈ ਰੰਗ ਅਸੀਂ ਰੱਖਿਆ ਤਾਂ ਚਿੜੀਆ ਦਾ। ਇੱਧਰ ਹੋ ਗਈਆਂ ਇੱਟ ਪਰ ਪਹਿਲੀਆਂ ਪੰਜ, ਉਹ ਕਹਿੰਦਾ ਚਿੜੀਆ ਪਰ ਪਹਿਲੀਆਂ 6। ਹੁਣ ਦੱਸੋ ਅੱਗੇ। ਹਾਂ ਹੈ ਦਮ।
ਸੱਤ ਹੈ।
ਚੱਲ ਲੈ ਵੀ ਫਸ ਗਈ ਗੇਮ। ਹੱਥ ਨਾ ਬਣਾ ਕੇ ਤੁਸੀਂ।
ਬਣ ਗਈ, ਬਣਾ ਲਓ, ਕੋਈ ਚੱਕਰ ਨਹੀਂ।
ਚੱਲ ਬਾਈ।
ਬਜਰੰਗ ਕੌਣ ਹੋਇਆ?
ਦੋ ਹੋ ਗਈਆਂ।
ਪਹਿਲਾਂ ਆਪਣੀਆਂ ਲੈ ਕੇ ਨਾ ਬਾਰ ਬਾਰ ਧਿਆਨ ਰੱਖੀ। 3, 4, 5। ਕਿੰਨੀਆਂ ਬਣਾਉਣੀਆਂ ਆਪਾਂ?
7।
ਕਿੰਨੀਆਂ ਹੋ ਗਈਆਂ?
6।
6, 7।
ਬਾਈ।
ਉਹ ਤੇ ਚੇਅਰ ਤੇ ਬੈਠ ਕੇ ਲਿਖੋ ਪੁੱਤ ਅੱਛੀ ਤਰ੍ਹਾਂ। ਅਮਨ ਅਮਨ।
ਲੈ ਉਹਦੇ ਖਰਾਬ ਕਰਨ ਲੱਗ ਗਿਆ ਨਾ ਗੁਰਬਾਜ।
ਅਮਨ ਆਏ। ਰੱਬ ਕਰੋ, ਰੱਬ ਕਰੋ, ਰੱਬ ਕਰੋ।
ਆਈਪੀਐਸ ਕਿਸ ਤਰ੍ਹਾਂ ਬਣੂਗਾ ਫਿਰ? ਪਹਿਲਾਂ ਜਦ ਤੈਨੂੰ ਹਜੇ ਆਹੀ ਨਹੀਂ ਲਿਖਣਾ ਆ ਰਿਹਾ, ਆਈ ਨਹੀਂ ਲਿਖਣਾ ਆ ਰਿਹਾ, ਕਿਆ ਬਣਨਾ ਬੜਾ ਹੋ ਕੇ?
ਆਈਪੀਐਸ।
ਫਿਰ ਕਿਆ ਕਰੂੰਗਾ ਆਈਪੀਐਸ ਬਣ ਕੇ?
ਮੈਂ ਗੱਡੀ ਲਊਂਗਾ।
ਗੱਡੀ ਲਊਂਗਾ ਆਈਪੀਐਸ ਬਣ ਕੇ।
ਕਿਹੜੀ ਗੱਡੀ ਲੈਣੀ ਹੈ?
ਜੀਪ।
ਹੱਥ ਰੱਖ, ਜੀ ਵੈਗਨ ਲਊਂਗਾ।
ਆਂਦਾ ਆਈਪੀਐਸ ਬਣਨਾ ਤੂੰ।
ਜੀ ਲਿਖਣਾ ਆਂਦਾ ਜੀ?
ਨਾ।
ਜੀ ਵੈਗਨ ਕਿੱਦਾਂ ਲਊਂਗਾ ਜਦ ਤੈਨੂੰ ਜੀ ਨਹੀਂ ਲਿਖਣਾ ਆਂਦਾ ਜੇ?
ਮਨ ਮੰਨ ਫੇ ਅੱਛੀ ਤਰ੍ਹਾਂ ਕਰੋ, ਗਲਤ ਕਰਿਆ।
ਅਰੇ ਦਾਦੀ ਦਾਦੂ।
ਬੱਚੇ।
ਕਿੱਥੇ ਕਿੱਥੇ ਦਾਦੀ ਦਾਦੂ ਕਿੱਥੇ ਹੈ?
ਹੈਂ?
ਦਾਦੀ ਦਾਦੂ ਕਿੱਥੇ ਹੈ?
ਅਰੇ ਦਾਦੀ।
ਹਾਂ।
ਆ ਦਾਦੂ। ਉਹ ਨਾ ਮੈਨੂੰ ਜਿਹੜੀ ਬੂਜੀ ਨੇ ਮੈਂ ਜਿਹੜੀ ਆਈਸਕ੍ਰੀਮ ਦੇਖੀ ਦੀ ਨਾ, ਉਹ ਜਿਨ ਮੈਂ ਦੇਖੀ ਦੀ, ਫਿਰ ਮੈਂ ਜਿਹੜੀ ਦੇਖੀ
अबे जल्दी बोल, कल सुबह पनवेल निकलना है।
ਦੀ ਨਾ, ਉਹ ਮੈਨੂੰ ਕਦ ਖਾਉਂਗੇ ਉਹ ਜਿਹੜੀ ਬਰਾਊਨ ਬਰਾਊਨ ਵਾਲੀ ਹੁੰਦੀ ਆ।
ਕਿਹੜੀ ਦੇਖੀ ਤੁਸੀਂ? ਅੱਛਾ, ਉਹ ਬੂਜੀ ਖਾਂਦੀ ਸੀ, ਅਰਸ਼ ਬੂਜੀ ਖਾਂਦੀ ਸੀ, ਹਨਾ?
ਹਾਂਜੀ, ਉਹਨੇ ਨਹੀਂ ਮੈਂ ਕਦੇ ਕਦੇ ਖਾ ਸਕਦੇ ਆ।
ਹਾਂਜੀ।
ਮੰਡੇ ਲਈ ਗੁਰਬਾਜ ਦੇ ਸਕੂਲ ਵੱਲੋਂ ਮੈਸੇਜ ਆ ਗਿਆ ਵੀ ਗ੍ਰੀਨ ਡੇ ਸੈਲੀਬ੍ਰੇਟ ਕਰਨਾ, ਸੋ ਗ੍ਰੀਨ ਡਰੈਸ ਪਾ ਕੇ ਜਾਣੀ ਪੈਣੀ ਕੱਲ੍ਹ ਨੂੰ ਪੁੱਤ ਗੁਰਬਾਜ। ਹਾਂ, ਕਿ ਗ੍ਰੀਨ ਪਟਕਾ ਬੰਨ ਕੇ ਜਾਊਂਗਾ?
ਗ੍ਰੀਨ ਡਰੈਸ।
ਪਾ ਕੇ ਜਾਣੀ ਆ।
ਹਾਂਜੀ।
ਹੈਗਾ ਗ੍ਰੀਨ ਪਟਕਾ ਤੇਰੇ ਕੋਲ?
ਤੇ ਯੈਲੋ ਪਾਈ।
ਯੈਲੋ ਨਹੀਂ ਪੁੱਤ, ਗ੍ਰੀਨ।
ਯੈਲੋ ਨਹੀਂ, ਗ੍ਰੀਨ, ਗ੍ਰੀਨ ਕਿਹਾ ਸਕੂਲ ਵਾਲਿਆਂ ਨੇ।
ਕਿੱਥੇ ਆ ਗ੍ਰੀਨ?
ਗ੍ਰੀਨ ਪਟਕਾ ਹੈਗਾ ਨਾ ਆਪਣੇ ਕੋਲ?
ਗ੍ਰੀਨ ਗ੍ਰੀਨ ਡਰੈਸ ਕਿੱਥੇ ਆ?
ਲੈ ਆਉਂਗੀ। ਨਹੀਂ, ਆਪਾਂ ਕੋਲ ਹੈਗੀ ਗ੍ਰੀਨ ਪਟਕਾ, ਗ੍ਰੀਨ ਨਿੱਕਰ ਵੀ ਹੈਗੀ ਹੈ ਹਨਾ, ਉਹ ਪਾ ਕੇ ਜਾਊਂਗੀ ਕੱਲ, ਠੀਕ ਹੈ?
ਪਟਕਾ ਹੀ ਬੰਨ ਦੋਗੇ ਸਾਰਾ, ਥੋੜੀ ਮੈਂ ਪ੍ਰੈਸ ਪਾਉਂਗਾ।
ਨਹੀਂ, ਯੈਲੋ ਟੀ-ਸ਼ਰਟ ਹੈਗੀ ਹੈ ਦੇਖੋ, ਜੇ ਮੈਚਿੰਗ ਕਰਕੇ ਬਣਨਾ।
ਸਰਦਾਰ ਬੰਦੇ ਦਾ ਪਟਕੇ ਨਾਲ ਸਰ ਜਾਂਦਾ, ਪਟਕਾ ਬੰਨ ਕੇ ਨਾ ਗ੍ਰੀਨ ਐਨ ਵਧੀਆ। ਲੈ ਲੈ, ਉਹ ਦੇਖ ਤਾਂ ਸਹੀ, ਓਏ ਹੋਏ ਹੋਏ, ਓ ਮਾਈ ਗॉड।
ਵਾਈਟ ਵਾਈਟ ਟੀ-ਸ਼ਰਟ ਪਾ ਦੂੰਗੀ, ਚੱਲ ਬਲੈਕ ਪੈਂਟ ਪਾ ਦੂੰਗੀ, ਠੀਕ ਹੈ?
ਗ੍ਰੀਨ ਪਟਕਾ।
ਹਾਂਜੀ।
ਗ੍ਰੀਨ ਪੈਂਟ ਨਾਲੇ ਹੱਡੀ ਸਿੱਧੂ।
ਹੱਡੀ ਨਹੀਂ ਹੁੰਦੀ ਪੁੱਤ, ਹੁੱਡੀ।
ਜਿਹੜੀ ਪੂਜੀ ਲੈ ਕੇ ਆਏ ਤੇ ਨਾ ਉਹ ਪਾ ਦਿਓ ਤੁਸੀਂ।
ਬਲੈਕ, ਉਹ ਤਾਂ ਬਲੈਕ ਹੱਡੀ ਨਹੀਂ ਹੈਗੀ, ਹੁੱਡੀ।
ਹੱਡੀ ਨਹੀਂ ਹੁੰਦੀ, ਹੁੱਡੀ ਹੁੰਦੀ ਹੈ।
ਹੁੱਡੀ ਪਾ ਦਿਓ, ਉਹ ਪਾ ਦਿਓ।
ਅੱਛਾ, ਸਰਦਾਰ ਜੀ, ਕਿਹੜੀ ਹੁੱਡੀ ਆ?
ਠੀਕ ਹੈ। ਗਰਮੀ, ਇਹਨੂੰ ਗਰਮੀ 'ਚ ਹੁੱਡੀ ਪਾ ਦਿਓ,
ਹੁੱਡੀ।
ਪਿੱਤ ਨਿਕਲਿਆ ਨਹੀਂ ਤੇਰੇ।
ਕਿਤੇ ਨਿਕਲਿਆ ਨਹੀਂ, ਇੱਕ ਬਲੈਕ ਹੈ, ਇੱਕ ਹੈਗਾ ਉਹ।
ਲਓ ਜੀ, ਆਪਾਂ ਪਹੁੰਚ ਗਏ ਮਾਲ 'ਚ। ਬਹੁਤ ਥੱਲੇ ਖੜ ਗਏ ਤੁਸੀਂ ਤਾਂ।
ਤਾਂ ਹੀ ਆਣੇ ਪੂਰੇ।
ਲਓ ਜੀ, ਆਪਾਂ ਚਾਰ ਜਣੇ ਪਹੁੰਚ ਗਏ, ਬਾਕੀ ਬੰਦੇ ਬਾਹਰ ਆ ਰਹੇ। ਕੌਣ ਕੌਣ ਆ ਰਿਹਾ?
ਪਹੁੰਚੇ ਉੱਪਰ।
ਪਹੁੰਚੇ ਉਹ ਤਾਂ ਖਾਣ ਸੂਰੇ ਪਹੁੰਚੇ।
ਉਹ ਬਾਹਰ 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 ਖੜੇ ਪੁੱਛ ਰਹੇ ਕਿ ਕੁੜੀ ਜਿਹੜੇ ਕੰਮ ਕਰਾਈ ਗਈ ਹੈ।
ਤੈਨੂੰ ਪਤਾ ਸੀ ਮੈਂ ਬੰਦ ਹੋ ਚੱਲਿਆ ਮੋਲ, ਹਸਪੀਟਲ ਆ ਰਿਹਾ ਨਾ ਮੇਦਾਂਤਾ।
ਹਾਂ, ਮੈਕਸ ਕਿਹੜਾ
ਮੇਦਾਂਤਾ ਸਭ ਤੋਂ ਬੜਾ ਹਸਪੀਟਲ ਆ ਰਿਹਾ ਬਾਈ, ਤੈਨੂੰ ਵੀ ਪਤਾ ਹਸਪੀਟਲ ਆ ਰਿਹਾ ਉਰੇ।
ਉਰੇ ਇਹ
ਬੰਦ ਹੋ ਚੱਲਿਆ, ਖਾ ਲਓ ਜੋ ਕੁਝ ਖਾਣਾ, ਬੰਦ ਹੋ ਜਾਣਾ ਹੁਣ ਮੋਲ।
ਟੁੱਟੀਆਂ ਨਾ ਖਾ ਲਿਓ। ਨਹੀਂ ਹੈ ਤੇ ਮਤਲਬ ਇਹ ਵੇਚਿਆ ਉਹਨਾਂ ਨੇ, ਕਿਵੇਂ, ਕਿਆ ਚੱਕਰ ਹੈ?
ਉਹ ਵੇਚੇ ਹੀ ਆ, ਉਹਦਾ ਧਾਰਾ ਤੇ ਆ।
ਨਹੀਂ, ਉਹ ਸਰਕਾਰ ਦੇ ਅੰਡਰ ਤਾਂ ਨਹੀਂ ਹੈ ਵੀ ਸਰਕਾਰ ਆਪਣਾ ਉਹ ਕਰਕੇ ਉਹ ਕਰਦੀ ਹੋਵੇ।
ਸਰਕਾਰ ਨਹੀਂ, ਪ੍ਰਾਈਵੇਟ ਹਸਪੀਟਲ ਆ ਰਿਹਾ ਤਗੜਾ। ਜਿਸ ਤਰ੍ਹਾਂ ਹੋਟਲਾਂ 5 ਸਟਾਰ ਹੋਟਲ ਹੁੰਦਾ ਨਾ, ਇਹ ਹਸਪੀਟਲਾਂ 5 ਸਟਾਰ ਹਸਪੀਟਲ ਹੈ।
ਤੇ ਨਹੀਂ ਹੋ
ਹਾਂ ਹਾਂ, ਅਰੇ
ਇਲਾਜ ਉਹਦੇ ਚ ਇਲਾਜ ਨਾਲ ਮੌਤ ਫਰੀ ਮਿਲਦੀ ਹੈ।
ਆਪਣੇ ਆਪਣੇ ਵੈਸੇ ਵਧੀਆ ਗੱਲ ਆ, ਮੋਲ ਵੀ ਆਪਣੇ ਏਰੀਆ ਦਾ ਸਭ ਤੋਂ ਬੜਾ ਮੋਲ ਦਾ ਆ ਤੇ ਹਸਪੀਟਲ ਵੀ ਆਪਣੇ ਏਰੀਆ ਦਾ ਸਭ ਤੋਂ ਤਗੜਾ ਹਸਪੀਟਲ ਹੋ ਜਾਣਾ।
ਹੁਣ ਅਸੀਂ ਹੋਰ ਬਿਮਾਰ ਹੋ ਗਏ ਹੁਣ।
ਹਾਂ, ਆਓ ਜੀ, ਕਰ ਲਿਆ ਚੈੱਕ ਸਮਾਨ?
ਕਰ ਲਿਆ ਜੀ ਸਾਰਾ।
ਹੈ, ਆਓ ਕਮਲ ਜੀ, ਕਮਲ ਜੀ।
ਆਰੇ ਪੱਗਾ ਪੱਗਾਂ
ਸਾਡੀ ਵਾਰੀ ਆਈ ਵਲੌਗਾਂ ਮਾਰਨ ਦੀ।
ਤੂੰ ਬਣਵਾ ਲੈ ਰੀਲ, ਸਾਡੀ ਤਾਂ ਪਲੇਟਾਂ ਲਵਾ ਦੇ, ਅਸੀਂ ਤਾਂ ਜਾਈਏ ਅੰਦਰ। ਓ ਜਦ ਤੱਕ ਤੈਂ ਨਹੀਂ ਜਾਣਾ।
ਚੱਲ ਅਗਲਾ ਜਿਹੜੇ ਮਿਊਨਿਸਪਲ ਕਮੇਟੀ ਨੇ ਬੂਟੇ ਲਾਉਂਦੇ ਹੁੰਦੇ ਆ ਸਾਈਡ ਮਾਰ ਕੇ।
ਜਿਹੜੇ ਦੀ ਸ਼ੇਰ ਲਿਆਂਤੇ ਵੇ, ਉਹ ਕਦ ਰੱਜਣੇ ਆ?
ਸਾਡੇ ਕਿਆ ਬੜੀ ਲਵਲੀ ਅੰਦਰ।
ਲਵਲੀ ਤਾਂ ਟੇਕ ਲੈ ਮੱਥਾ, ਐਂ ਕਰ ਲੈ, ਚੱਲ ਤੂੰ ਟੇਕ।
ਇਹ ਭਜਨ ਚੱਲ ਰਹੇ ਨੇ ਅੰਦਰ, ਮੱਥਾ ਟੇਕੋ।
ਨੰਦੂ ਜੀ, ਕੀ ਹਾਲ ਚਾਲ?
ਜੀ, ਹੈਪੀ ਬਰਥਡੇ।
ਬੈਠੋ ਬੈਠੋ, ਵੈਜ ਵਾਲੇ ਪਹਿਲੇ ਇੱਕ ਸਾਈਡ ਹੋ ਜਾਓ, ਫਿਰ ਮੈਂ ਇੱਥੇ ਆ ਜਾਵਾਂ।
ਤੰਦੂ ਹੋਈ ਹੈ ਇੱਕੇ ਦਫੇ ਭਾਈ।
ਮੇਰੀ ਲੜਾਈ ਹੋ ਗਈ ਬੇਟਾ ਮੋਟਰਸਾਈਕਲ ਨੇ ਪਿੱਛੇ।
ਲੜ ਵੀ ਆਇਆ।
40 ਰੁਪਏ ਮਾਂ ਕਹਿੰਦਾ ਤਾਂ ਮੈਂ 10 ਰੁਪਏ ਹੁੰਦਾ।
ਦੇਖ ਲੈ, ਉੱਪਰ ਉੱਪਰ ਉਰੇ ਲੜਦੇ ਲੜਦੇ ਨੂੰ ਨੀਚੇ ਲੜਿਆ ਆ।
ਮੁਬਾਰਕਾਂ ਤੈਨੂੰ ਜਨਮ ਦਿਨ ਦੀਆਂ ਇੱਕ ਵਾਰੀ ਫੇਰ ਬਹੁਤ ਬਹੁਤ ਹੈ, ਰੱਬ ਤੈਨੂੰ ਤਰੱਕੀਆਂ ਬਖਸ਼ੇ। ਹਾਂਜੀ, ਹੁਣ ਖਾ ਪੀ ਲਿਆ ਸਾਰਿਆਂ ਨੇ, ਚੱਲੀਏ ਚੱਲੀਏ ਫਿਰ ਹੁਣ ਬਾਈ ਸਾਰੇ ਹੈਂ, ਚਲੋ।
ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ, ਨਵੇਂ ਨਵੇਂ ਬਲੌਗ ਆਉਂਦੇ ਰਹਿਣੇ ਆ ਕਿਉਂਕਿ ਅਸੀਂ ਖੱਪ ਪਾਉਂਦੇ ਰਹਿਣੇ ਆ।
ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮੈਂ ਪਹੁੰਚ ਗਿਆ ਜੀ ਘਰੇ। ਸੋ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਉਦੋਂ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।